ਸਮਾਗਮ ਦੇ ਵਿੱਚ ਪਹੁੰਚੇ ਸਾਡੇ ਨੌਜਵਾਨ ਸਾਥੀ, ਸਾਡੀਆਂ ਸਤਿਕਾਰਯੋਗ ਬੀਬੀਆਂ, ਭੈਣਾਂ, ਮਾਤਾਵਾਂ, ਰਜੀਵ ਕੁਮਾਰ ਲਵਲੀ ਜੀ, ਪ੍ਰਧਾਨ ਆਜ਼ਾਦ ਸਮਾਜ ਪਾਰਟੀ punjab, ਬਲਵੀਰ ਗਰਚਾ ਜੀ, ਪ੍ਰਧਾਨ ਭੀਮ ਆਰਮੀ punjab ਅਤੇ ਬਾਕੀ ਸਾਰੇ ਦਰਜਾ ਬਦਰਜਾ ਸਾਰੇ ਸਾਥੀ। ਮੈਂ ਬਹੁਤ ਥੋੜੇ ਸ਼ਬਦਾਂ ਦੇ ਵਿੱਚ ਜਿਹੜੀ ਆਪਣੀ ਗੱਲ ਕਹਿਣੀ ਆ ਕਿ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜਿਹੜਾ ਸੰਵਿਧਾਨ 26 ਨਵੰਬਰ 1949 ਨੂੰ ਬਣਾ ਕੇ ਤਿਆਰ ਕੀਤਾ ਸੀ, ਲਾਗੂ ਸੰਵਿਧਾਨ 26 ਜਨਵਰੀ 1950 ਨੂੰ ਹੋਇਆ ਸੀ, ਲੇਕਿਨ ਅੱਜ ਦੇ ਦਿਨ ਸੰਵਿਧਾਨ ਜਿਹੜਾ ਸੀ ਉਹ ਮੁਕੰਮਲ ਬਾਬਾ ਸਾਹਿਬ ਅੰਬੇਡਕਰ ਨੇ ਕਰ ਦਿੱਤਾ ਸੀ। ਕਿਉਂਕਿ ਕਿਹਾ ਜਾਂਦਾ ਕਿ ਡਾਕਟਰ ਅੰਬੇਡਕਰ ਨੇ ਇਕੱਲਿਆਂ ਨੇ ਸੰਵਿਧਾਨ ਨਹੀਂ ਲਿਖਿਆ, ਕਿ ਡਾਕਟਰ ਅੰਬੇਡਕਰ ਸੱਤ ਮੈਂਬਰੀ ਖਰੜਾ ਕਮੇਟੀ ਦੇ ਚੇਅਰਮੈਨ ਸੀ, ਕੱਲਿਆਂ ਨੇ ਸੰਵਿਧਾਨ ਨਹੀਂ ਲਿਖਿਆ। ਪਰ ਤੁਹਾਨੂੰ ਮੈਂ ਇਹ ਦੱਸਣਾ ਚਾਹਨਾ ਕਿ ਜਿਹੜੇ ਸੱਤ ਮੈਂਬਰ ਸੀ, ਉਹਨਾਂ ਦੇ ਵਿੱਚੋਂ ਦੋ ਵਿਦੇਸ਼ਾਂ ਦੇ
ਨਵਾਂ ਸ਼ਹਿਰ ਦੇ ਬਾਬਾ ਸਾਹਿਬ ਅੰਬੇਦਕਰ ਚੌਂਕ 'ਚ ਇਕੱਤਰ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਿੰਗਾਰਾ ਰਾਮ ਸੋਹੰਗੜਾ ਜੀ, ਸਾਬਕ ਐਮਐਲਏ ਅਤੇ ਇੰਚਾਰਜ ਰਾਜਨੀਤਿਕ ਮਾਮਲੇ punjab, ਬਲਬੀਰ ਗਰਚਾ ਜੀ, ਭੀਮ ਆਰਮੀ ਦੇ punjab ਦੇ ਪ੍ਰਧਾਨ, ਸਨੀ ਜੱਸਲ ਜੀ, ਭੀਮ ਆਰਮੀ ਜਲੰਧਰ ਦੇ ਪ੍ਰਧਾਨ, ਨਿੱਕੂ ਰਾਮ ਜਨਾਗਲ ਜੀ, ਐਡਵੋਕੇਟ ਇੰਦਰਜੀਤ ਸਿੰਘ, ਇੰਚਾਰਜ ਮਾਲਵਾ ਜ਼ੋਨ, ਗੁਰਚਰਨ ਪਹਿਲਵਾਨ ਲੁਧਿਆਣੇ ਤੋਂ ਅਤੇ ਮੇਰੀਆਂ ਬਹੁਤ ਹੀ ਸਤਿਕਾਰਯੋਗ ਬੀਬੀਆਂ ਭੈਣਾਂ ਅਤੇ ਨੌਜਵਾਨ ਸਾਥੀਓ, ਅੱਜ ਦਾ ਜਿਹੜਾ ਇਹ ਦਿਨ ਆ, ਬਾਬਾ ਸਾਹਿਬ ਅੰਬੇਦਕਰ ਨੇ 2 ਸਾਲ 11 ਮਹੀਨੇ 18 ਦਿਨ ਲਗਾ ਕੇ ਜਿਹੜਾ ਇਸ ਦੇਸ਼ ਦਾ ਮੁਕੱਦਸ ਗ੍ਰੰਥ, ਜਿਹਨੂੰ ਅਸੀਂ ਭਾਰਤ ਦਾ ਸੰਵਿਧਾਨ, ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਕਿਉਂਕਿ ਬਾਬਾ ਸਾਹਿਬ ਨੇ ਗੱਲ ਕਹੀ ਸੀ, ਕਿਸੇ ਵੀ ਦੇਸ਼ ਦਾ ਸੰਵਿਧਾਨ ਜਿੰਨਾ ਵੀ ਮਰਜ਼ੀ ਚੰਗਾ ਕਿਉਂ ਨਾ ਹੋਵੇ, ਜਿੰਨੀ ਦੇਰ ਤੱਕ ਉਹਨੂੰ ਲਾਗੂ ਕਰਨ ਵਾਲੇ ਲੋਕ ਚੰਗੇ ਨਹੀਂ ਹੋਣਗੇ, ਚੰਗਾ ਸੰਵਿਧਾਨ ਵੀ ਕਿਸੇ ਕੰਮ ਦਾ ਨਹੀਂ ਹੋਏਗਾ, ਉਹ ਫੇਲ ਸਾਬਿਤ ਹੋਊਗਾ। ਇੱਥੇ ਬਹੁਤ ਹੀ ਵਿਸਤਾਰ ਨਾਲ ਦੱਸਣ ਵਾਲੀ ਗੱਲ ਇਹ ਆ ਵੀ ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਗਾਹੇ ਬਗਾਹੇ ਸਾਡੇ ਸਮਾਜ ਦੇ ਨਾਲ ਵਿਤਕਰਾ ਕਰਦੀ ਆਈ ਆ, ਚਾਹੇ ਐਟਰੋਸਿਟੀ ਦੀ ਗੱਲ ਹੋਵੇ, ਸਰਕਾਰੀ ਨੌਕਰੀਆਂ ਦੀ ਗੱਲ ਹੋਵੇ ਜਾਂ ਸਾਡੀਆਂ ਭੈਣਾਂ ਤੇ ਤਸ਼ੱਦਦ ਦੀ ਗੱਲ ਹੋਵੇ। ਇਹ ਜਿਹੜੀ ਕੇਂਦਰ ਦੀ ਮੁਰਦਾ ਸਰਕਾਰ ਆ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣਾ।
74 ਸਾਲ ਦੀ ਆਜ਼ਾਦੀ ਕਹਿਣ ਨੂੰ ਭਾਵੇਂ ਆਜ਼ਾਦੀ ਹੈ, ਪਰ ਸਾਡੇ ਸਮਾਜ ਦੇ ਬਹੁਤੇ ਲੋਕ, 85% ਲੋਕ ਅੱਜ ਵੀ ਬਦਨਾਮੀ ਭਰਿਆ ਜੀਵਨ, ਜਲਾਲਤ ਵਾਲਾ ਜੀਵਨ, ਬੇਇੱਜ਼ਤੀ ਵਾਲਾ ਜੀਵਨ ਬਤੀਤ ਕਰਨ ਲਈ ਮਜਬੂਰ।
ਇਹ ਸਾਡੇ ਸਿਰਫ ਇੱਕ ਵਰਗ ਦੇ ਨਹੀਂ, ਪੂਰੇ ਭਾਰਤ ਦੇ ਜਿਹੜੇ ਆ ਉਹ ਭਾਗਿਆ ਵਿਧਾਤਾ ਸੀਗੇ। ਇਹਨਾਂ ਨੂੰ ਭਾਗਿਆ ਵਿਧਾਤਾ ਦੇ ਨਾਮ ਤੇ ਗਿਣਿਆ ਜਾਂਦਾ ਆ। ਸੋ ਅਸੀਂ ਪਹਿਲਾਂ ਵੀ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਬੰਦੇ ਜਿਹੜੇ ਹੈਗੇ ਆ, ਉਹ ਬਾਬਾ ਸਾਹਿਬ ਮਿਸ਼ਨ ਨਾਲ ਜੁੜੋ, ਕਿਉਂਕਿ ਅੱਜ ਤੱਕ ਜਿੱਦਾਂ ਦੇ ਹਾਲਾਤਾਂ ਦੇ ਵਿੱਚ ਅਸੀਂ ਅੱਜ ਹੈਗੇ ਆ, ਅਸੀਂ ਬਹੁਤ ਵਧੀਆ ਹਾਲਾਤਾਂ ਦੇ ਵਿੱਚ ਆ ਔਰ ਏਦਾਂ ਦੇ ਹਾਲਾਤਾਂ ਦੇ ਵਿੱਚ ਲੈ ਕੇ ਆਉਣ ਲਈ ਸਾਨੂੰ ਸਾਡੇ ਤੋਂ ਪਹਿਲਾਂ ਸਾਡੇ ਬਹੁਤ ਸਾਰੇ ਬੱਚਿਆਂ ਦੀ, ਸਾਡੀਆਂ ਬਹੁਤ ਸਾਰੀਆਂ ਭੈਣਾਂ ਦੀ ਤੇ ਸਾਡੇ ਬਹੁਤ ਸਾਰੇ ਭਰਾਵਾਂ ਦੀ ਕੁਰਬਾਨੀ ਦੇਣੀ ਪਈ ਆ। ਉਸ ਤੋਂ ਬਾਅਦ ਸਾਨੂੰ ਏਦਾਂ ਦੇ ਹਾਲਾਤ ਮਿਲੇ ਆ। ਜੇ ਉਹਨਾਂ ਨੇ ਸਾਡੇ ਲਈ ਕੁਰਬਾਨੀਆਂ ਨਾ ਦਿੱਤੀਆਂ ਹੁੰਦੀਆਂ ਤੇ ਅੱਜ ਜਿੱਦਾਂ ਅਸੀਂ ਆਪਣੇ ਘਰਾਂ ਵਿੱਚ ਬੈਠ ਕੇ ਬਹੁਤ ਵਧੀਆ ਤਰੀਕੇ ਨਾਲ ਖਾ ਪੀ ਰਹੇ ਆ, ਇਹ ਐਸ਼ੋ ਆਰਾਮ ਸਾਨੂੰ ਨਹੀਂ ਮਿਲਣਾ ਸੀ।
ਬਰਾਬਰਤਾ ਦੇ ਹੱਕ ਅਧਿਕਾਰ ਜਿਹੜੇ ਸੀ, ਉਸ ਸੰਵਿਧਾਨ ਦੇ ਵਿੱਚ ਇਸ ਤਰ੍ਹਾਂ ਲੈ ਕੇ ਦਿੱਤੇ, ਤੁਹਾਡੇ ਬਗੈਰ ਖੂਨ ਪਸੀਨਾ ਡੁੱਲ੍ਹਿਆ, ਜਿਵੇਂ ਤੁਸੀਂ ਮਹਿਮਾਨ ਦੇ ਅੱਗੇ ਥਾਲੀ ਦੇ ਵਿੱਚ ਖਾਣਾ ਪਰੋਸਦੇ ਹੋ, ਇਸ ਤਰ੍ਹਾਂ ਬਾਬਾ ਸਾਹਿਬ ਅੰਬੇਡਕਰ ਨੇ ਕਲਮ ਦੇ ਨਾਲ ਤੁਹਾਨੂੰ ਅਧਿਕਾਰ ਲੈ ਕੇ ਦਿੱਤੇ।
ਤੇ ਮੇਰੇ ਭੀਮ ਆਰਮੀ ਰੂਪਨਗਰ ਦੇ ਪ੍ਰਧਾਨ ਆਸ਼ੂ ਜੀ ਤੇ ਜਲੰਧਰ ਦੇ ਪ੍ਰਧਾਨ ਸਨੀ ਜੱਸਲ ਜੀ, ਤੇ ਨੰਗਲ ਤੋਂ ਜਰਨੈਲ ਜੀ ਤੇ ਹੋਰ ਵੀ ਜਿੰਨੇ ਮੇਰੇ ਸਾਥੀ, ਨਵੇਂ ਸ਼ਹਿਰ ਤੋਂ ਹਨੀ ਮੰਗੜ ਜੀ ਤੇ ਨਵੇਂ ਸ਼ਹਿਰ ਤੋਂ ਮੇਰੀਆਂ ਬੀਬੀਆਂ ਤੇ ਭੈਣਾਂ ਅੱਜ ਕਨਸਟੀਟਿਊਸ਼ਨ ਡੇ ਤੇ ਨਵਾਂ ਸ਼ਹਿਰ ਦੇ ਵਿੱਚ ਪਹੁੰਚੇ ਆ। ਪਹਿਲਾਂ ਮੈਂ ਅੱਜ ਦੇ ਇਸ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਉਹ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬਦੌਲਤ ਹੈ। ਤੁਸੀਂ ਸਾਰੇ ਜਾਣਦੇ ਹੀ ਹੈ, ਅਗਰ ਬਾਬਾ ਸਾਹਿਬ ਅੰਬੇਡਕਰ ਸਾਨੂੰ ਸੰਵਿਧਾਨ ਨਾ ਦਿੰਦੇ ਤੇ ਸ਼ਾਇਦ ਅਸੀਂ ਉਹੀ ਜਿਹੜੀ ਗੁਲਾਮਾਂ ਵਾਲੀ ਔਰ ਜਾਨਵਰਾਂ ਵਾਲੀ ਜ਼ਿੰਦਗੀ ਜਿਹੜੀ ਜੀਂਦੇ ਹੁੰਦੇ।
ਜ਼ਰੂਰਤ ਨਹੀਂ ਸੀ ਇਸ ਸੰਵਿਧਾਨ ਦੀ, ਕਿਉਂਕਿ ਉਹ ਤਾਂ ਪ੍ਰੋ ਮਨੂਵਾਦੀ ਸੀਗੇ। ਉਹ ਮਨੂ ਸਿਮਰਤੀ ਦੇ ਸੰਵਿਧਾਨ ਨੂੰ ਇਸ ਦੇਸ਼ ਵਿੱਚ ਲਾਗੂ ਕਰਨਾ ਚਾਹੁੰਦੇ ਸੀਗੇ। ਉਹਨਾਂ ਨੇ ਇਸ ਕਰਕੇ ਬਾਬਾ ਸਾਹਿਬ ਅੰਬੇਡਕਰ ਨੂੰ ਕੱਲਿਆਂ ਛੱਡ ਦਿੱਤਾ ਸੀ ਕਿ ਦੇਖਦੇ ਹਾਂ ਕਿ ਡਾਕਟਰ ਅੰਬੇਡਕਰ ਕੱਲਿਆਂ ਜਿਹੜਾ ਉਹ ਦੇਸ਼ ਕੋਈ ਸੰਵਿਧਾਨ ਜਿਹੜਾ ਤਿਆਰ ਨਹੀਂ ਕਰ ਸਕਦੇ, ਚਾਹੇ ਉਹ ਕੋਈ ਇਨਸਾਨ ਕਿੱਡਾ ਵੱਡਾ ਵੀ ਕੋਈ ਇੰਟੈਲੈਕਚੁਅਲ ਹੋਵੇ, ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ। ਲੇਕਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਸ ਦੇਸ਼ ਦੇ ਵਿੱਚ ਜਿਹੜਾ ਅਸੰਭਵ ਨੂੰ ਸੰਭਵ ਕਰਕੇ ਦਿਖਾ ਦਿੱਤਾ ਔਰ ਉਹਨਾਂ ਨੇ ਇਕੱਲਿਆਂ ਨੇ, ਔਰ ਬੇਸ਼ੱਕ ਉਹਨਾਂ ਦੀ ਜਿਹੜੀ ਸਿਹਤ ਸੀ ਉਹ 2 ਸਾਲ 11 ਮਹੀਨੇ 18 ਦਿਨ ਦੇ ਵਿੱਚ ਜਿਹੜੀ ਉਹਨਾਂ ਦੀ ਸਿਹਤ ਜਿਹੜੀ ਸੀ, ਉਹਦੇ ਵਿੱਚ ਬਹੁਤ ਵੱਡੀ ਗਿਰਾਵਟ ਆਈ। ਉਹ 10 ਸਾਲ ਹੋਰ ਜੀ ਸਕਦੇ ਸੀ। ਉਹਨਾਂ ਦੀ 10 ਸਾਲ ਉਮਰ ਕਮ ਹੋ ਗਈ ਹੈ ਸੰਵਿਧਾਨ ਲਿਖ ਕੇ ਜਿਹੜਾ ਆ ਉਹ ਲਿਖਣ ਦੇ, ਉਹਨੂੰ ਬਣਾਉਣ ਦੇ ਵਿੱਚ। ਲੇਕਿਨ ਅੱਜ ਜਿਹੜਾ ਲੋਕਾਂ ਦੇ ਨਾਨਕੇ ਕਿਸੇ ਦੇ ਚਾਈਨਾ ਵਿੱਚ ਹੈ, ਕਿਸੇ ਦੇ ਰਸ਼ੀਆ ਦੇ ਵਿੱਚ ਹੈ, ਔਰ ਜਿਹੜੇ ਟਾਹਰਾਂ ਮਾਰਦੇ ਆ, ਜਿਹੜੇ ਲੋਕਾਂ ਦੀ ਮੱਤ ਮਾਰਨ ਦੇ ਵਿੱਚ ਲੱਗੇ ਹੋਏ ਆ। ਮੈਂ ਇੱਕ ਗੱਲ ਕਹਿਣਾ ਚਾਹਨਾ ਕਿ ਇਸ ਦੇਸ਼ ਅੰਦਰ ਲੜਾਈ ਮਨੂਵਾਦ ਵਰਸਸ
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826 266062 ਅਤੇ 98550 92934।